MSP ਦੀ ਗਰੰਟੀ ਸਮੇਤ ਕਈ ਕਿਸਾਨ ਮੰਗਾਂ ਦੇ ਹੱਕ ਵਿੱਚ ਕਿਸਾਨ ਆਗੂ Dallewal ਵੱਲੋਂ ਪਿਛਲੇ ਲਗਭਗ 4 ਹਫ਼ਤਿਆਂ ਤੋਂ ਭੁੱਖ ਹੜਤਾਲ ਕੀਤੀ ਜਾ ਰਹੀ ਹੈ। ਉਹ ਮਰਨ ਵਰਤ ਤੇ ਨੇ। ਉਹਨਾਂ ਦੀ ਸਿਹਤ ਲਗਾਤਾਰ ਵਿਗੜ ਰਹੀ ਹੈ। ਡਾਕਟਰ ਉਹਨਾਂ ਦੀ ਸਿਹਤ ਸੰਬੰਧੀ ਚਿੰਤਾਵਾਂ ਜ਼ਾਹਿਰ ਕਰ ਰਹੇ ਨੇ। ਉਧਰ ਇਸ ਸਬੰਧ ਵਿੱਚ ਜੈਤੋ ਵਿਖੇ ਕੁਝ ਉਹਨਾਂ ਦੇ ਸਮਰਥਕਾਂ ਨੇ ਬੀਤੀ ਰਾਤ candelmarch ਕਰਕੇ ਮੋਰਚੇ ਦੀ ਫਤਿਹ ਲਈ ਕਾਮਨਾ ਕੀਤੀ ਤੇ Dallewal ਦੀ ਲੰਬੀ ਉਮਰ ਦੀ ਕਾਮਨਾ ਵੀ ਕੀਤੀ।
ਮਾਰਚ ਕੱਢਣ ਜਾ ਰਹੇ ਹਾਂ, ਇਹਦੀ ਸ਼ੁਰੂਆਤ ਹੈ। ਅਸੀਂ ਪਿੰਡ ਪਿੰਡ 'ਚ ਇਹ ਕਰ ਰਹੇ ਹਾਂ। ਭਾਵ ਜਿਹੜਾ ਤੁਸੀਂ ਸਵਾਲ ਕੀਤਾ ਵੀ ਘਰ 'ਚ ਬੈਠੇ ਆ ਜਾਂ ਕਿਹਦੀ ਲੜਾਈ ਲੜਦੇ ਆ, Dallewal ਸਾਹਿਬ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਲੜਦੇ ਆ। ਤੇ ਮੈਂ ਬਹੁਤ ਨਿਮਰਤਾ ਸਹਿਤ ਉਹਨਾਂ ਮਜ਼ਦੂਰਾਂ ਨੂੰ ਇਸ ਗੱਲ ਦਾ ਭੁਲੇਖਾ ਕੱਢ ਦਿਆਂ ਜਿਹੜੇ ਕਹਿੰਦੇ ਵੀ ਇਹ ਤਾਂ ਇਕੱਲੇ ਇੱਕ ਭਾਸ਼ਾ ਵਰਤੀ ਜਾਂਦੀ ਹੈ ਵੀ ਜੱਟਾਂ ਵਾਸਤੇ ਕਾਨੂੰਨ ਆ, ਆਪਾਂ ਨੂੰ ਉਹਦਾ ਫਾਇਦਾ ਹੋਊਗਾ ਮਜ਼ਦੂਰਾਂ ਨੂੰ। ਇਸੇ ਤਰ੍ਹਾਂ ਮੈਂ ਦੱਸਣਾ ਚਾਹੁੰਦਾ, ਜਿਹੜਾ ਇੱਕ ਥੈਲੀ 'ਚ ਆਟਾ ਮਿਲਦਾ ਉਹ ਵੀ ਮੌਲਾਂ ਤੋਂ ਲੈਣਾ ਪੈਂਦਾ, ਉਹ ਹੁਣ ਤਾਂ ਦੁਕਾਨਾਂ ਤੋਂ ਮਿਲ ਜਾਂਦਾ। ਜੇ ਇਹ ਕਾਨੂੰਨ ਜਿਹੜੀ ਲੜਾਈ Dallewal ਸਾਹਿਬ ਲੜ ਰਹੇ ਆ ਤੇ ਬਾਕੀ ਕਿਸਾਨ ਜਥੇਬੰਦੀਆਂ ਲੜ ਰਹੀਆਂ, ਇਸ ਕਰਕੇ ਸਾਨੂੰ ਇਹਦਾ ਫਰਕ ਸਮਝ ਲੈਣਾ ਚਾਹੀਦਾ। ਦੂਜੀ ਗੱਲ, ਅਸੀਂ Dallewal ਦਾ ਸਾਥ ਖਨੌਰੀ ਬਾਰਡਰ ਤੇ ਜਾ ਕੇ ਵੀ ਦੇ ਕੇ ਆਏ ਹਾਂ, ਪਿੰਡ ਪਿੰਡ ਵੀ ਦੇਵਾਂਗੇ ਤੇ ਦਿੰਦੇ ਰਵਾਂਗੇ। ਸਾਡੇ ਮਨ 'ਚ ਅੱਜ ਕੋਈ ਗੁੱਸਾ ਨਹੀਂ ਹੈ। ਬਹੁਤ ਸਾਰੇ ਲੋਕ ਉੱਥੇ ਜਾ ਰਹੇ ਆ। ਅਸੀਂ ਤੁਹਾਡੇ ਚੈਨਲ ਕਿਸੇ ਨੂੰ ਲਾਹਨਤਾਂ ਨਹੀਂ ਪਾਉਣ ਲੱਗੇ। ਜਿਹੜੇ ਪੰਜਾਬ ਦੇ ਲੋਕ ਹੈ, ਕਿਸਾਨ ਹੈ, ਮਜ਼ਦੂਰ ਆ, ਬਹੁਤ ਸੁਲਝੇ ਤੇ ਸਿਆਣੇ ਆ। ਉਹਨਾਂ ਨੂੰ ਪਤਾ ਵੀ ਅਸੀਂ ਜੇ Jagjitsinghdalewal ਨੂੰ ਗਵਾ ਲਿਆ ਤੇ ਸਾਡੇ ਪੱਲੇ ਕੱਖ ਨਹੀਂ। ਇਸ ਕਰਕੇ ਲੋਕ ਆ ਜਿਹੜੇ ਉਹ ਬਹੁਤ ਗਿਣਤੀ ਦੇ ਵਿੱਚ ਆ, ਉਹ ਜਿਹੜਾ ਖਨੌਰੀ ਬਾਰਡਰ ਤੇ ਆ, ਸ਼ੰਭੂ ਬਾਰਡਰ ਤੇ ਆ, ਪਹੁੰਚ ਰਹੇ ਆ।
ਨਾਜ਼ੁਕ ਆ ਉਹਨਾਂ ਦੇ, ਜਿਵੇਂ ਕਿ ਗੋਰਾ ਮੱਤਾ ਜੀ ਨੇ ਹੁਣ ਇਹ ਗੱਲ ਕੀਤੀ ਹੈ ਕਿ ਉਹ ਕੈਂਸਰ ਦੇ ਪੇਸ਼ੈਂਟ ਹੈ, ਉਹ ਉਹਨਾਂ ਦੀ ਕਿਡਨੀ, ਉਹਨਾਂ ਦਾ ਆਪਾਂ ਕਹਿੰਦੇ ਵੀ ਲਿਵਰ, ਉਹਨਾਂ ਦੀ ਪੂਰੀ ਬਾਡੀ ਜਿਹੜੀ ਹੈ ਉਹ ਜਵਾਬ ਦੇ ਰਹੀ ਹੈ। ਅੱਜ ਸਵੇਰ ਦੀ ਖਬਰ ਇਹ ਵੀ ਸੀ, ਕਿਉਂਕਿ ਮੈਂ ਕੱਲ੍ਹ ਉੱਥੋਂ ਆਇਆ ਕਾਫੀ ਦਿਨਾਂ ਬਾਅਦ, ਅੱਜ ਸਵੇਰ ਦੀ ਜਦੋਂ ਮੈਂ ਸੁਣਿਆ ਤਾਂ ਇਹ ਖਬਰ ਸੀ ਕਿ ਉਹਨਾਂ ਦੇ ਹੱਥ ਪੈਰ ਜਿਹੜੇ ਉਹ ਸੁੰਨ ਹੋਣ ਲੱਗ ਪਏ। ਫਿਰ ਡਾਕਟਰਾਂ ਨੇ ਆਪਣਾ ਜੋ ਸੀ ਟ੍ਰੀਟਮੈਂਟ, ਜੋ ਇਲਾਜ ਉਪਚਾਰ ਕੀਤਾ, ਤਾਂ ਫਿਰ ਕਿਤੇ ਜਾ ਕੇ ਨਾਰਮਲ ਸਥਿਤੀ ਦੇ ਵਿੱਚ ਤਾਂ ਆ ਹੀ ਨਹੀਂ ਰਹੇ ਉਹ, ਕਿਉਂਕਿ ਹਰ ਵਾਰੀ ਡਾਕਟਰ ਇਹ ਕਹਿ ਰਿਹਾ ਜਦੋਂ ਤੋਂ ਪਿਛਲੇ 15 ਦਿਨਾਂ ਤੋਂ ਵੱਧ ਸਮਾਂ ਬੀਤ ਗਿਆ ਨਾ ਉਹਨਾਂ ਦੇ ਮਰਨ ਵਰਤ ਨੂੰ, ਅੱਜ 4 ਹਫ਼ਤੇ ਪੂਰੇ ਹੋ ਗਏ, 29ਵਾਂ ਦਿਨ ਵੀ ਖਤਮ ਹੋ ਚੱਲਿਆ 28 ਦਿਨਾਂ ਤੋਂ ਬਾਅਦ। ਡਾਕਟਰ ਇਹ ਕਹਿੰਦੇ ਆ ਕਿ ਦੇਖੋ ਵੀ ਕੋਈ ਕੁਛ ਕਵੇ ਕਿ ਇਹ ਮੈਂਟਲੀ ਸਟਰੋਂਗ ਹੈ, ਇਹ ਇਹਨਾਂ ਦਾ ਜੋ ਸੈਲਫ ਕੌਨਫੀਡੈਂਸ ਹੈ ਬਹੁਤ ਉੱਚਾ ਹੈ, ਇਹ ਆਪਣੇ ਲੋਕਾਂ ਦੀ ਖਾਤਰ ਲੜਦੇ ਕਰਕੇ ਹੌਸਲਾ ਬਹੁਤ ਵੱਡਾ ਹੈ। ਪਰ ਉਹ ਕਹਿੰਦੇ ਵੀ ਕਿਸੇ ਵੀ ਸਮੇਂ ਜਿਹੜੀਆਂ ਕਮੀਆਂ ਅੰਦਰ ਪੈ ਚੁੱਕੀਆਂ ਨਾ, ਉਹਦੇ ਕਰਕੇ ਕਿਸੇ ਵੀ ਸਮੇਂ ਇਹਨਾਂ ਨੂੰ ਸਾਇਲੈਂਟ ਅਟੈਕ ਆਉਣ ਦਾ ਖਤਰਾ ਬਣਿਆ ਹੋਇਆ। ਤੁਸੀਂ ਗੋਰਾ ਜੀ ਨੂੰ ਹੁਣੇ ਇੱਕ ਸਵਾਲ ਕੀਤਾ ਸੀ ਕਿ ਕਹਿੰਦੇ ਆ ਕਿ Dallewal ਸਿਆਸਤ ਕਰਦਾ ਹੈ। ਮੈਂ ਕਹਿੰਦਾ ਵੀ ਤੁਸੀਂ ਕਰ ਲਓ ਸਿਆਸਤ, ਇੱਕ ਪਾਸੇ ਜਿਨ੍ਹਾਂ ਨੂੰ ਲੱਗਦਾ ਨਾ ਸਿਆਸਤ ਕਰਦਾ, ਇੱਕ ਪਾਸੇ ਤੁਸੀਂ ਭੁੱਖ ਹੜਤਾਲ ਤੇ ਬੈਠ ਜਾਓ, ਮਰਨ ਵਰਤ ਤੇ ਬੈਠ ਜਾਓ, ਪਤਾ ਲੱਗ ਜੂ 24 ਘੰਟੇ ਵਿੱਚ ਹੀ ਵੀ ਸਿਆਸਤ ਕਿਵੇਂ ਹੁੰਦੀ ਹੈ। ਸਿਆਸਤ ਹੁੰਦੀ ਜੋ ਕਿਸੇ ਨੂੰ ਅੱਗੇ ਲਾਇਆ ਹੋਵੇ ਤੇ ਬੰਦਾ ਪਿੱਛੇ ਚੱਲਦਾ ਹੋਵੇ।
ਨਹੀਂ, ਉਹਨਾਂ ਦਾ ਕਹਿਣ ਦਾ ਮਤਲਬ ਇਹ ਹੈਗਾ ਕਿ ਕਹਿੰਦੇ ਵੀ ਉਹਨਾਂ ਦੀ ਕੋਈ ਵੀ ਟੀਮ ਦਾ ਮੈਂਬਰ ਆ ਸਕਦਾ, ਜੇ ਉਹਨਾਂ ਦੀ ਜਿੱਥੋਂ ਤੱਕ ਜ਼ਿਲ੍ਹਾ ਅਹੁਦੇਦਾਰ, ਜ਼ਿਲ੍ਹਾ ਕੋਈ ਵੀ ਮਤਲਬ ਬੰਦਾ ਭੇਜ ਸਕਦੇ ਜਿਹੜੀ ਵੀ ਮੀਟਿੰਗਾਂ ਹੁੰਦੀਆਂ।
ਮੈਂ ਕਹਿੰਦਾ ਹੁਕਮ ਜੀ ਦੇਖੋ
ਉਹ ਮੋਰਚੇ ਦਾ ਆਪਣਾ ਮੈਟਰ ਹੈ।
ਦੇਖੋ ਜੀ, ਹਾਂ ਨਹੀਂ, ਮੈਂ ਇਹ ਗੱਲ ਦੱਸ ਰਿਹਾ ਇੱਥੇ ਸਾਫ਼ ਵੀ ਉਹ ਕਹਿੰਦੇ ਵੀ ਜਦੋਂ ਹੱਕਾਂ ਦੀਆਂ ਲੜਾਈਆਂ ਲੜੀਆਂ ਜਾ ਰਹੀਆਂ ਹੋਣ ਉਦੋਂ ਸੱਦੇ ਨਹੀਂ ਦਿੱਤੇ ਜਾਂਦੇ।
ਜਦੋਂ ਫਸਲਾਂ ਤੇ ਨਸਲਾਂ ਦੀ ਲੜਾਈ ਲੜੀ ਜਾ ਰਹੀ ਹੈ ਨਾ, ਜਦੋਂ 140 ਕਰੋੜ ਲੋਕਾਂ ਦੇ ਚੁੱਲ੍ਹਿਆਂ ਦੀ ਅੱਗ ਬਲਦੀ ਰੱਖਣ ਦੀ ਲੜਾਈ ਲੜੀ ਜਾ ਰਹੀ ਹੈ, ਤਾਂ ਉੱਥੇ ਇਨਵੀਟੇਸ਼ਨ ਨਹੀਂ ਉਡੀਕਣੇ ਚਾਹੀਦੇ। ਇਹ ਸਮਾਂ ਮੀਟਿੰਗਾਂ ਦਾ ਨਹੀਂ, ਇਹ ਸਮਾਂ ਫੈਸਲਾ ਲੈਣ ਦਾ। ਇਹ ਮੀਟਿੰਗਾਂ ਜੇ ਕਰਨੀਆਂ ਸੀ ਤਾਂ ਪਹਿਲਾਂ ਕਰ ਲੈਂਦੇ, ਜਦੋਂ ਦਿੱਲੀਓਂ ਵਾਪਸ ਆਉਣ ਤੋਂ ਬਾਅਦ ਇੰਨਾ ਸਮਾਂ ਵਿੱਚ ਬੀਤ ਗਿਆ ਤੇ ਫਿਰ ਉਦੋਂ ਮੀਟਿੰਗਾਂ ਕਰ ਲੈਂਦੇ।
ਪਹਿਲਾਂ ਵੀ ਜਥੇਦਾਰ
ਸਿੱਧੂ ਸਾਹਿਬ, ਤੁਸੀਂ ਪੋਸਟ ਪਾਈ ਸੀ ਇੱਕ, ਉੱਥੇ ਵੀ ਗਿਣਤੀ ਘੱਟ ਹੈ ਤੇ ਇੱਥੇ ਵੀ ਗਿਣਤੀ ਘੱਟ ਹੈ।
ਜੀ ਜੀ
ਕੀ ਕਾਰਨ ਹੈ ਵੀ ਇੰਨੀ ਇੱਕ ਸ਼ਖਸ ਹੈ ਜਾਨ ਤੇ ਖੇਡ ਰਿਹਾ ਲੋਕਾਂ ਦੇ ਲਈ, ਉਹਦੇ ਮਗਰ ਨਹੀਂ ਜਾ ਰਹੇ?
ਜੀ।
ਕਿਤੇ ਨਾ ਕਿਤੇ ਇਹ ਤਾਂ ਨਹੀਂ ਕਿਤੇ ਵੀ ਜਿਹੜੇ ਨਜਾਇਜ਼ ਧਰਨੇ ਲਾ ਕੇ ਕਿਸਾਨਾਂ ਨੇ ਆਪਣੀ ਸਿੰਪਥੀ, ਜਿਹੜੀ ਲੋਕਾਂ ਦੀ ਜੁੜਾਵ ਸੀ, ਉਹ ਗਵਾ ਲਿਆ?
ਧਰਨੇ ਹੋਰ ਚੀਜ਼ ਹੁੰਦੇ ਆ ਜੀ, ਜਿਹੜਾ ਆਪਣਾ ਆਪਣਾ ਵਾਰ ਦੇਣਾ ਕੁਰਬਾਨੀ ਹੈ ਲੋਕਾਂ ਦੀ ਖਾਤਰ, ਹੋਰ ਚੀਜ਼ ਹੁੰਦੀ ਹੈ।
ਹੂੰ ਹੂੰ
ਜਿਹੜੇ ਲੋਕਾਂ ਦੀ ਮੈਂ ਕਹਿੰਦਾ ਹਲੇ ਵੀ ਤੀਜਾ ਨੇਤਰ ਨਹੀਂ ਖੁੱਲ੍ਹਿਆ ਇਸ ਮਾਮਲੇ ਦੇ ਵਿੱਚ ਕਿ ਇੱਕ ਬੰਦਾ ਆਪਣੇ ਆਪ ਨੂੰ ਕੈਂਸਰ ਪੀੜਤ ਹੋਣ ਦੇ ਬਾਵਜੂਦ, 70 ਸਾਲ ਤੋਂ ਵੱਧ ਉਮਰ ਦਾ ਹੋਣ ਦੇ ਬਾਵਜੂਦ ਆਪਣੀ ਜ਼ਿੰਦਗੀ ਪਿਛਲੇ 28 ਦਿਨਾਂ ਤੋਂ ਦਾਅ ਤੇ ਲਾ ਕੇ ਬੈਠਾ। ਜਿਨ੍ਹਾਂ ਨੂੰ ਇਹ ਗੱਲ ਨਹੀਂ ਸਮਝ ਆਈ, ਉਹਨੂੰ ਇਹ ਗੱਲ ਸਮਝ ਆਉਣੀ ਵੀ ਨਹੀਂ। ਜਿਨ੍ਹਾਂ ਨੂੰ ਇਹ ਗੱਲ ਸਮਝ ਆ ਰਹੀ ਹੈ ਤਾਂ ਤੁਸੀਂ ਉੱਥੇ ਜਾ ਕੇ ਦੇਖੋ। ਮੈਂ ਜਿਹੜੀ ਮੇਰੀ ਪੋਸਟ ਦੀ ਤੁਸੀਂ ਗੱਲ ਕੀਤੀ, ਉਹ ਹੋ ਸਕਦਾ ਕੁਝ ਦਿਨ ਪਹਿਲਾਂ ਦੀ ਹੋਵੇ ਜਦੋਂ ਉੱਥੇ ਇਕੱਠ ਨਹੀਂ ਸੀ।
ਹੂੰ
ਅੱਜ ਉੱਥੇ ਇਕੱਠ ਇੰਨਾ ਕਿ ਜੋ ਸਿੰਘੂ ਟਿਕਰੀ ਵਗੈਰਾ ਬਾਰਡਰਾਂ ਤੇ ਸੀ, ਉਸੇ ਤਰ੍ਹਾਂ ਦਾ ਮਾਹੌਲ, ਉਸੇ ਤਰ੍ਹਾਂ ਦਾ ਸਾਰਾ ਸਿਰਜਿਆ ਜਾ ਰਿਹਾ। ਹਰ ਇੱਕ ਬੰਦਾ ਆਪਣੇ ਇਮਾਨਦਾਰ ਆਗੂ ਸਰਦਾਰ Dallewal ਸਾਹਿਬ ਦੀ ਇੱਕ ਝਲਕ ਪਾਉਣ ਨੂੰ ਜਿਹੜਾ ਉਹ ਹਰ ਇੱਕ ਬੰਦਾ ਉਤਾਵਲਾ ਹੈ, ਸਾਨੂੰ ਇੱਕ ਝਲਕ ਉਹਨਾਂ ਦੀ ਦਿਖਾਈ ਜਾਵੇ।
ਹੂੰ।
ਉਸੇ ਨੂੰ ਮੱਦੇਨਜ਼ਰ ਰੱਖਦਿਆਂ ਪਿਛਲੇ 4-5 ਦਿਨਾਂ ਤੋਂ ਡਾਕਟਰਾਂ ਦੀ ਸਲਾਹ ਦੇ ਨਾਲ ਉਹਨਾਂ ਨੂੰ ਅੰਦਰ ਹੀ ਰੱਖਿਆ ਗਿਆ ਸੀ। ਅੱਜ ਇੱਕ ਵਾਰ ਫੇਰ ਉਹਨਾਂ ਨੂੰ ਜਿਹੜਾ ਸੀ ਉਹ ਸ਼ੀਸ਼ੇ ਦੇ ਕੈਬਨ ਦੇ ਵਿੱਚ, ਤਾਂ ਕਿ ਇਨਫੈਕਸ਼ਨ ਦਾ ਡਰ ਹੈ, ਉਹਦੇ ਵਾਸਤੇ ਸਾਹਮਣੇ ਲਿਆਂਦਾ ਗਿਆ। ਪਰ ਅੱਜ ਜਿਹੜਾ ਮਕਸਦ ਸੀ, ਅੱਜ ਕੁਝ ਸ਼ਹਿਰੀ ਮੇਰੇ ਮਿੱਤਰ ਜਿਹੜੇ ਹੈਗੇ ਜੈਤੋ ਤੋਂ, ਉਹਨਾਂ ਨੇ ਇਹ ਗੱਲ ਆਖੀ ਸੀ ਕਿ ਯਾਰ ਸਾਡੇ ਕੋਲ, ਅਸੀਂ ਦੁਕਾਨਦਾਰ ਹਾਂ ਜਾਂ ਅਸੀਂ ਕਾਰੋਬਾਰੀ ਹਾਂ, ਸਾਡੇ ਕੋਲ ਜਾਣ ਦਾ ਸਮਾਂ ਨਹੀਂ ਹੈਗਾ। ਅੱਜ ਦਾ ਜਿਹੜਾ ਸਮਾਂ ਹੈ ਅੱਜ ਉਹਨਾਂ ਵਾਸਤੇ, ਕਿਉਂਕਿ ਜਦੋਂ ਸੁਬਾਹ ਸੁਣਿਆ ਕਿ ਉਹਨਾਂ ਦੇ ਹੱਥ ਪੈਰ ਸੌਂ ਰਹੇ ਆ, ਸੁੰਨ ਹੋ ਰਹੇ ਆ। ਅੱਜ ਜੋ ਇਹ candelmarch ਕੱਢਿਆ ਗਿਆ, ਅੱਜ ਇਸ ਵਾਸਤੇ ਹੈ ਕਿ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ, ਉਹਨਾਂ ਦੀ ਤੰਦਰੁਸਤੀ ਵਾਸਤੇ, ਉਹਨਾਂ ਦੀ ਲੰਮੀ ਉਮਰ ਵਾਸਤੇ ਤੇ ਮੋਰਚਾ ਫਤਿਹ ਹੋਣ ਵਾਸਤੇ ਅਰਦਾਸ ਬੇਨਤੀ ਜਿਹੜੀ ਉਹਨਾਂ ਦਾ ਸਮਰਥਨ ਦਿਖਾਉਣ ਵਾਸਤੇ ਜਿਹੜਾ ਇਹ candelmarch ਕੱਢਿਆ।